ਹਾਂਜੀ ਦੋਸਤੋ, ਆਪਾਂ ਇੰਡੀਆ ਦੇ ਲਾਸਟ ਪਿੰਡ ਵਿੱਚ ਇਸ ਟਾਈਮ ਐਂਟਰ ਹੋਣ ਲੱਗੇਂਗੇ, ਪਰ ਹੁਣ ਇਹ ਇੰਡੀਆ ਦਾ ਪਹਿਲਾ ਪਿੰਡ ਬਣਾ ਦਿੱਤਾ। ਪਹਿਲਾਂ ਇਹ ਲਾਸਟ ਪਿੰਡ ਹੁੰਦਾ ਸੀ ਇੰਡੀਆ ਦਾ। ਤੁਹਾਨੂੰ ਇਸ ਬਲੌਗ ਰਾਹੀਂ ਸਾਰਾ ਵਿਊ ਦਿਖਾਵਾਂਗੇ ਇੰਡੀਆ ਦੇ ਲਾਸਟ ਪਿੰਡ ਦਾ। ਮਾਨਾ ਪਿੰਡ ਹੈ ਇਹ, ਇੰਡੀਆ ਦਾ ਲਾਸਟ ਪਿੰਡ। ਅੱਦੂ ਬਾਅਦ ਇਹ ਆਪਣਾ ਮਤਲਬ ਕਿ ਤਿੱਬਤ ਦਾ ਤੇ ਚਾਈਨਾ ਦਾ ਬਾਰਡਰ ਲੱਗ ਜਾਂਦਾ। ਅੱਦੂ ਗਾਹਾਂ ਕੁਛ ਵੀ ਨਹੀਂਗਾ, ਇੰਡੀਆ ਦਾ ਲਾਸਟ ਪਿੰਡ ਹੈ ਇਹ। ਹਾਂਜੀ ਦੋਸਤੋ, ਇਹ ਇੰਡੀਆ ਦਾ ਲਾਸਟ ਪਿੰਡ ਆ ਮਾਨਾ। ਇਹ ਆਉਂਦੇ ਮੈਂ ਥੋੜ੍ਹਾ ਜਿਹਾ ਵੀਡੀਓ ਬਣਾ ਨਹੀਂ ਸਕਿਆ ਤੀ, ਕਿਉਂਕਿ ਥੋੜ੍ਹੀ ਇਸ਼ੂ ਤੀ। ਮਤਲਬ ਕਿ ਸਵਰਗ ਨੂੰ ਜਾਣ ਵਾਲਾ ਰਸਤਾ ਹੈਗਾ ਇਹ। ਇੰਡੀਆ ਦਾ ਲਾਸਟ ਪਿੰਡ ਆ, ਠੀਕ ਹੈ ਜੀ। ਇੰਡੀਆ ਦਾ ਲਾਸਟ ਪਿੰਡ ਹੈਗਾ ਤੇ ਅੱਦੂ ਗਾਹਾਂ ਵਾਸੂਧਾਰਾ ਆ ਕੇ ਇਹ ਮਤਲਬ ਕਿ ਅੱਦੂ ਬਾਅਦ ਆਪਣਾ ਚਾਈਨਾ ਤੇ ਤਿੱਬਤ ਦਾ ਬਾਰਡਰ ਲੱਗਦਾ ਹੈਗਾ। ਇਹ ਪਿੰਡ ਤੋਂ ਬਾਅਦ ਅੱਗੇ ਕੋਈ ਦੁਕਾਨ ਨਹੀਂ, ਕੁਛ ਵੀ ਨਹੀਂ। ਤੇ ਇੱਥੇ ਆਪਣੇ ਹਿੰਦੂ ਧਰਮ ਦੇ ਲੋਕ ਬਹੁਤ ਮਾਨਤਾ ਦਿੰਦੇ ਨੇ ਇਸ ਸਥਾਨ ਨੂੰ, ਜਿੱਥੇ ਕਿ ਕਹਿੰਦੇ ਨੇ ਜਿਹਨੂੰ ਵਾਸੂਧਾਰਾ, ਵਾਸੂਧਾਰਾ ਇਸ ਉਹਨੂੰ ਹਿੰਦੂ ਧਰਮ ਦੇ ਬਹੁਤ ਜ਼ਿਆਦਾ ਪ੍ਰਸਿੱਧ ਮੰਨਿਆ ਜਾਂਦਾ ਉਹਨੂੰ। ਠੀਕ ਹੈ ਜੀ, ਮੈਂ ਪਹਿਲਾਂ ਆਉਂਦੇ ਬਣਾਈ ਨਹੀਂ ਸਕਿਆ, ਤਾਂ ਕਰਕੇ ਤੁਹਾਨੂੰ ਇਹ ਹੁਣੀ ਜੋੜ ਦਿੱਤੀ ਵਿੱਚ। ਠੀਕ ਹੈ ਬਾਈ, ਇਹ ਐਂਡ the and ਤੇ ਨਹੀਂ ਜੋੜਦਾ, ਮੈਂ ਵਿੱਚ ਹੀ ਜੋੜੂੰਗਾ। ਅੱਗੇ ਹੋਰ ਵੀ ਘੈਂਟ ਹੋਣ ਵਾਲਾ ਵਿਊ ਇਹ। ਹਾਂਜੀ ਦੋਸਤੋ, ਇੰਡੀਆ ਦਾ ਲਾਸਟ ਪਿੰਡ ਮਾਨਾ ਤੇ ਸਵਰਗ ਨੂੰ ਜਾਣ ਵਾਲਾ ਰਸਤਾ ਜਿਹੜਾ ਉਹ ਜਿਹੜੇ ਸਥਾਨ ਤੇ ਉਹ ਖੜੇ ਨੇ ਸਾਰੇ ਲੋਕ ਨਾ, ਇਹਨੂੰ ਭੀਮ ਪੁਲ ਕਿਹਾ ਜਾਂਦਾ ਗਾ। ਜਦੋਂ ਪਾਂਡਵ ਸਵਰਗ ਨੂੰ ਜਾ ਰਹੇ ਸੀ, ਉਹਨਾਂ ਨੂੰ ਰਸਤੇ ਵਿੱਚ ਰਾਹ ਨਾ ਮਿਲਣ ਕਾਰਨ ਤਾਂ ਇਹ ਉੱਥੋਂ ਭੀਮ ਪੁੱਤਰ ਨੇ ਪੱਟ ਕੇ ਪੱਥਰ ਰੱਖਿਆ, ਜਿਹਨੂੰ ਕਿ ਭੀਮ ਪੁਲ ਦੇ ਨਾਂ ਤੇ ਜਾਣਿਆ ਜਾਂਦਾ ਹੈਗਾ। ਦੇਖੋ ਬਾਈ, ਇੱਥੋਂ ਦਾ ਵਿਊ ਆ। ਇਹਨਾਂ ਦੀ ਯਾਦਗਾਰ 'ਚ ਮੰਦਿਰ ਬਣਾਇਆ ਗਿਆ ਹੈਗਾ ਤੇ ਪਿੱਛੇ ਤੁਸੀਂ ਨੇ ਦੇਖ ਹੀ ਰਹੇ ਹੋ ਸਵਰਗ ਨੂੰ ਜਾਣ ਵਾਲਾ ਰਸਤਾ। ਇਹ ਇੰਡੀਆ ਦਾ ਲਾਸਟ ਪਿੰਡ ਹੈਗਾ। ਹਾਂਜੀ ਦੋਸਤੋ, ਚੈੱਕ ਕਰੋ ਇਸ ਦੀ ਰਫ਼ਤਾਰ ਵੀਰੇ, ਇਹਦੀ ਰਫ਼ਤਾਰ ਚੈੱਕ ਕਰੋ ਬਾਈ। ਅਲਕਨੰਦਾ ਨਦੀ, ਸਰਸਵਤੀ ਨਦੀ ਕਹਿੰਦੇ ਇਹਨੂੰ। ਰਫ਼ਤਾਰ ਚੈੱਕ ਕਰੋ। ਇਹ ਗੁੜੀਆ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਮਾਨਾ ਪਿੰਡ, ਜਿਹੜਾ ਕਿ ਇੰਡੀਆ ਦਾ ਲਾਸਟ ਪਿੰਡ ਵੀ ਕਿਹਾ ਜਾਂਦਾ ਤੇ ਫਾਸਟ ਪਿੰਡ ਵੀ ਕਿਹਾ ਜਾਂਦਾ, ਮਤਲਬ ਕਿ ਪਹਿਲਾ ਪਿੰਡ ਵੀ ਕਿਹਾ ਜਾਂਦਾ। ਤੇ ਇਸ ਰਸਤੇ ਉੱਪਰ ਵੀ ਤੇ ਪਾਂਡਵ ਸਵਰਗ ਨੂੰ ਗਏ ਤੇ ਇਹ ਸਵਰਗ ਜਾਣੇ ਵਾਲਾ ਰਸਤਾ ਵੀ ਆ, ਵੀ ਸਵਰਗ ਨੂੰ ਵੀ ਜਾਂਦਾ ਇਹ ਰਸਤਾ। ਇਹ ਉਹ ਰਸਤਾ ਹੈਗਾ ਜਿਹੜਾ ਕਿ ਸਵਰਗ ਨੂੰ ਜਾਣ ਵਾਲਾ ਰਸਤਾ ਕਿਹਾ ਜਾਂਦਾ ਹੈਗਾ, ਜਿਹਦੇ ਉੱਤੇ ਕਿ ਭੀਮ ਹੋਰੀ, ਭੀਮ ਤੇ ਉਹਦੇ ਚਾਰ ਭਾਈ ਜਿਹੜੇ ਪਾਂਡਵ ਤੇ, ਉਹ ਇਸ ਰਸਤੇ ਰਾਹੀਂ ਸਵਰਗ ਗਏ ਤੇ। ਜਿਹੜੀ ਆਹ ਨਦੀ ਹੈਗੀ, ਇਹ ਨਦੀ ਦੇਖੋ ਬਾਈ, ਤੁਹਾਨੂੰ ਦਿਖਾਉਣਾ ਹੈਗੇ। ਇਹ ਆ ਸਤਲੁਜ ਦੀ ਨਦੀ ਬਾਈ, ਦੇਖੋ ਬਾਈ।
ਦੇਖੋ ਬਾਈ ਜੀ, ਸਭ ਤੋਂ ਤੇਜ਼ ਉਹ ਹੈਗਾ। ਇਸ ਰਸਤੇ ਉੱਤੇ ਹੀ ਮਤਲਬ ਕਿ ਪਾਂਡਵ ਸਵਰਗ ਨੂੰ ਗਏ ਤੇ। ਤੇ ਆਹ ਮੰਦਿਰ ਹੈ। ਤੇ ਆਹ ਦੇਖੋ ਬਾਈ, ਇੱਥੋਂ ਦਾ ਤੁਸੀਂ ਮਤਲਬ ਕਿ ਇਕੱਠ ਦੇਖੋ ਇੱਥੋਂ ਦਾ। ਇੱਥੋਂ ਦੇ ਲੋਕਾਂ ਦੀ ਮੰਨਤਾ ਜ਼ਿਆਦਾ ਆ ਹਿੰਦੂ ਧਰਮ ਤੇ, ਬਾਕੀ ਆਪਣੇ ਪੰਜਾਬੀ ਭਾਈਚਾਰੇ ਵੀ ਆਉਂਦਾ ਇੱਥੇ। ਤੇ ਆਹ ਮੰਦਿਰ ਹੈਗਾ।
ਹਿੰਦੂ ਉਧਰ ਗਿਆ ਦੇਖੋ।
ਸਵਰਗ ਨੂੰ ਜਾਣ ਵਾਲਾ ਰਸਤਾ ਇਹ ਆ ਬਾਈ ਜੀ, ਜਿੱਥੇ ਕਿ ਪਾਂਡਵ ਸਵਰਗ ਨੂੰ ਗਏ ਤੇ। ਦੇਖੋ ਬਾਈ ਜੀ, ਤੇ ਸਵਰਗ ਹੀ ਕਿਹਾ ਜਾਂਦਾ ਬਾਈ ਜੀ। ਦੇਖੋ ਇੱਧਰ ਵੀ ਤੁਸੀਂ, ਇੱਧਰਲਾ ਉਹ ਵੀ ਦੇਖੋ, ਇਹ ਸਵਰਗ ਨੂੰ ਜਾਣ ਵਾਲਾ ਰਸਤਾ ਹੀ ਆ। ਤੇ ਉਹ ਸਾਹਮਣੇ ਵੀ ਦੇਖੋ, ਇੱਥੋਂ ਹੀ ਪਾਂਡਵ ਸਵਰਗ ਨੂੰ ਗਏ ਤੇ ਉਹ ਦੇਖੋ ਸਵਰਗ ਕੇ ਜਾਣੇ ਵਾਲਾ ਰਸਤਾ ਦਿਖ ਰਿਹਾ ਵੀਰੇ, स्वर्ग को जाने वाला रास्ता। ਲਓ ਜੀ ਦੋਸਤੋ, ਤੁਸੀਂ ਦੇਖ ਰਹੇ ਹੋਵੋਗੇ ਹੈ ਨਾ, स्वर्ग को जाने वाला रास्ता। ਹਾਂਜੀ ਦੋਸਤੋ, ਦੇਖੋ।
देखो भैया, लंबा है तो चलिए।
ਇਹ ਉਹ ਪਾਂਡਵ ਨੇ ਜਿਹੜੇ ਕਿ ਸਵਰਗ ਨੂੰ ਗਏ ਤੇ। ਇਹ ਸਵਰਗ ਨੂੰ ਜਾਣ ਵਾਲਾ ਰਸਤਾ ਹੈਗਾ। ਇਸ ਪੰਜੋ ਪਾਂਡਵਾਂ ਦੀ, ਭੀਮ, ਦੁਰਯੋਧਨ, ਅਰਜੁਨ, ਕ੍ਰਿਸ਼ਨ ਹੈ ਨਾ, ਇਸ ਰਸਤੇ ਹੀ ਗਏ ਤੇ। ਜੀ ਦੋਸਤੋ, ਇਹਨਾਂ ਨਾਲ ਇੱਕ ਕੁੱਤਾ ਵੀ ਸੀ ਕਹਿੰਦੇ, ਉਹ ਲੈ ਕੇ ਗਏ ਤੇ ਇਹਨਾਂ ਨੂੰ ਸਵਰਗ। ਇਹ ਕਹਿੰਦੇ ਨੇ ਵੀ ਮੰਨਿਆ ਜਾਂਦਾ ਵੀ ਕਿ ਇਹ ਸਵਰਗ ਨੂੰ ਜਾਣ ਵਾਲਾ ਰਸਤਾ ਸੀ। ਦਰਵੇਸ਼ ਆਇਆ ਸੀ, ਦਰਵੇਸ਼ ਲੈ ਗਿਆ ਸੀ ਇਹਨਾਂ ਨੂੰ ਸਵਰਗ ਨੂੰ। ਉਹਨਾਂ ਨੇ ਪਤਾ ਨਹੀਂ, ਬਾਕੀ ਆਪਾਂ ਨੂੰ ਕਹਾਣੀ ਪਤਾ ਨਹੀਂ ਯਾਰ, ਜਿਹੜਾ ਗਾਈਡ ਹੁੰਦਾ ਉਹ ਦੱਸ ਦਿੰਦਾ ਹੈਗਾ। ਆਪਾਂ ਨੂੰ ਪੂਰੀ ਗੱਲ ਦਾ ਨਹੀਂ ਪਤਾ ਨਾ, ਆਪਾਂ ਤਾਂ ਸਿਰਫ ਵਲੌਗ ਹੀ ਬਣਾਉਣ ਆਏ ਹਾਂ। ਲਓ ਜੀ, ਦੇਖੋ ਆਲੇ ਸਵਰਗ, ਸੱਚੀ ਸਵਰਗ ਹੈ ਇੱਧਰਲੇ ਰਸਤੇ ਦਾ। ਹੈਗਾ ਵਧੀਆ ਮਾਹੌਲ ਹੈਗਾ। ਥੱਲੋਂ ਦੀ ਲੈਂਦੀ ਹੈ ਜਮਨਾ, ਸਰਸਵਤੀ ਕਹਿੰਦੇ ਨੇ। ਤੇ ਉਧਰੋਂ ਮਾਨਾ ਪਿੰਡ ਤੋਂ ਸਟਾਰਟ ਹੁੰਦਾ। ਇੱਧਰ ਲਾਸਟ ਪਿੰਡ ਆ ਮਾਨਾ ਦਾ, ਤੇ ਪਹਿਲਾ ਪਿੰਡ ਵੀ ਮੰਨਿਆ ਜਾਂਦਾ ਇੰਡੀਆ ਦਾ, ਜਿਹੜਾ ਕਿ ਤੁਹਾਨੂੰ ਅੱਗੇ ਹੌਲੀ ਹੌਲੀ ਦਿਖਾਵਾਂਗੇ। ਦੋਸਤੋ, ਸੱਚੀ ਸਵਰਗ ਆ, ਸਵਰਗ ਨੂੰ ਜਾਣ ਵਾਲਾ ਰਸਤਾ, ਸੱਚੀ ਗੱਲ ਹੀ ਹੈ। ਪਰ ਜਦੋਂ ਕਹਿੰਦੇ ਸਵਰਗ ਨੂੰ ਗਏ ਤੇ ਉਹਨਾਂ ਨਾਲ ਇੱਕ ਦਰਵੇਸ਼ ਸੀ, ਜਿਨ੍ਹਾਂ ਦੇ ਉਹਨਾਂ ਨੇ ਪੂਛ ਫੜ ਕੇ, ਉਸ ਦੀ ਦਰਵੇਸ਼ ਦੀ ਪੂਛ ਫੜ ਕੇ ਇਹ ਰਸਤਾ ਤੈਅ ਕੀਤਾ ਸੀ। ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਇਸ ਵਲੌਗ ਰਾਹੀਂ ਮਾਨਾ ਪਿੰਡ, ਲਾਸਟ ਪਿੰਡ ਤੇ ਤੁਹਾਨੂੰ ਉਹ ਜਿਹੜਾ ਉੱਪਰ ਆਪਣੇ ਪਾਣੀ ਪੈਂਦਾ ਹੁੰਦਾ, ਕਹਿੰਦੇ ਪਾਪੀ ਬੰਦੇ ਦਾ ਪਤਾ ਲੱਗ ਜਾਂਦਾ, ਉਹ ਬੰਦਾ ਉਹ ਵੀ ਦਿਖਾਵਾਂਗੇ। ਦੋਸਤੋ, ਕਹਿੰਦੇ ਵੀ ਇੱਥੇ ਪੱਥਰਾਂ ਦਾ ਘਰ ਬਣਾਉਣ ਨਾਲ ਸੱਚੀ ਮਕਾਨ ਬਣ ਜਾਂਦਾ। ਸਾਰੇ ਲੱਗ ਰਹੇ ਨੇ ਮਕਾਨ ਬਣਾਉਣ, ਤੇ ਆਪਾਂ ਵੀ ਦੇਖ ਲੈਣੇ ਤਜਰਬਾ ਕਰਕੇ, ਜੇ ਸੱਚ ਹੋ ਗਿਆ ਤਾਂ ਪ੍ਰਮਾਤਮਾ ਦੀ ਕਿਰਪਾ ਹੋ ਜੂ।
ਹਾਂਜੀ ਦੋਸਤੋ, ਇਹ ਵਾਸੂਧਾਰਾ ਜਾਣੇ ਵਾਲਾ ਰਸਤਾ ਹੈਗਾ, ਜਿਹੜਾ ਕਿ ਉਹ ਝਰਨਾ ਨਹੀਂ ਉੱਪਰ ਪੈਂਦਾ ਹੁੰਦਾ। ਕਹਿੰਦੇ ਹੁੰਦੇ ਨੇ ਵੀ ਪਾਪੀਆਂ ਉੱਤੇ ਨਹੀਂ ਪੈਂਦਾ, ਸਿਰਫ ਜਿਹੜੇ ਬੰਦੇ ਸੱਚੇ ਸੱਚੇ ਹੁੰਦੇ ਨੇ ਉਹਨਾਂ 'ਤੇ ਪੈਂਦਾ। ਤੇ ਇਹ ਤੋਂ ਬਾਅਦ ਮਾਨਾ ਪਿੰਡ ਜਿਹੜਾ ਲਾਸਟ, ਉਹ ਜਿੱਥੇ ਆਪਣੇ ਪਾਂਡਵਾਂ ਦੀ ਹੁਣ ਮੂਰਤੀਆਂ ਨੇ, ਉਹ ਉੱਥੇ ਮਾਨਾ ਪਿੰਡ ਲਾਸਟ ਹੋ ਜਾਂਦਾ ਹੈਗਾ। ਉਦੋਂ ਬਾਅਦ ਤਾਂ ਕੁਛ ਰਹਿੰਦਾ ਨਹੀਂ। ਬਾਕੀ ਦੇਖਦੇ ਹਾਂ ਅਸੀਂ ਕੀ ਕਹਿੰਦੇ ਬਣਦੇ ਨਾਲ ਦੇ, ਜੇ ਕਹਿੰਦੇ ਨੇ ਵੀ ਇਹ ਬਸ ਉਹ ਆਉਂਦੇ ਨੇ ਕਿ ਬਈ। ਦੇਖੋ ਬਈ, ਇਹ ਟਰੈਕ ਸੱਚੀ ਸਵਰਗ ਹੈਗਾ, ਇਹ ਗੱਲ ਤਾਂ ਮੰਨਣ ਯੋਗ ਹੈਗੀ। ਟਰੈਕ ਬੜਾ ਸੋਹਣਾ ਇਹ, ਤੇ ਟਰੈਕ ਸਿੱਧਾ ਚੜ੍ਹਾਈ ਆ, ਕੋਈ ਉਹ ਨਹੀਂਗਾ ਵੀ ਮਤਲਬ ਪੱਥਰ ਨਹੀਂ ਹੈਗੇ, ਐਨ ਸੜਕ ਬਣੀ ਹੋਈ ਹੈਗੀ। ਪਰ ਇੱਕ ਗੱਲ ਆ ਗਈ, ਨਜ਼ਾਰਾ ਆ ਰਿਹਾ ਪੂਰਾ। ਜਿਹੜਾ ਬੰਦਾ ਮਾਨਾ ਪਿੰਡ ਆਉਂਦਾ ਨਾ, ਉਹ ਵਾਸੂਧਾਰਾ ਟਰੈਕ ਜ਼ਰੂਰ ਕਰੇ, ਕਿਉਂਕਿ ਇਹਦਾ ਪਤਾ ਇੰਜੋਏ ਹੋ ਜਾਂਦਾ ਵਧੀਆ। ਦੇਖੋ ਬਈ, ਇਹੋ ਜਿਹਾ ਟਰੈਕ ਕਦੇ ਨਹੀਂ ਮਿਲਣਾ। ਹੇਮਕੁੰਟ ਸਾਹਿਬ ਦਾ ਟਰੈਕ ਥੋੜ੍ਹਾ ਔਖਾ ਹੈਗਾ, ਪਰ ਇਹ ਟਰੈਕ ਔਖਾ ਨਹੀਂ ਗਾ, ਸਿੱਧਾ ਹੈਗਾ, ਸਾਫ ਸੁਥਰਾ ਟਰੈਕ ਹੈਗਾ, ਸੜਕ ਵਾਂਗੂ ਬਣਿਆ ਹੋਇਆ ਹੈਗਾ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਹੈ ਨਾ ਵੀ ਸਵਰਗ ਨੂੰ ਜਾਣ ਵਾਲਾ ਜਿਹੜਾ ਟਰੈਕ ਹੈਗਾ ਉਹ ਪੂਰਾ ਘੈਂਟ ਹੈ। ਹਾਂਜੀ ਦੋਸਤੋ, ਇਹ ਟੋਟਲ ਟਰੈਕ 8 ਜਾਂ 6 ਕਿਲੋਮੀਟਰ ਦਾ ਟਰੈਕ ਹੈ ਇਹ, ਪਰ ਟਰੈਕ ਇੰਨਾ ਘੈਂਟ ਹੈ ਜਿੰਨਾ ਵੀ ਕਹਦੇ ਇਹ ਮਤਲਬ ਕਿ ਤੁਹਾਨੂੰ ਪਤਾ ਹੀ ਆ ਘੈਂਟ ਆ। ਸਾਹ ਥੋੜ੍ਹਾ ਥੋੜ੍ਹਾ ਚੜ੍ਹਦਾ, ਪਰ ਇੰਨਾ ਨਹੀਂ, ਆਕਸੀਜਨ ਦੀ ਪ੍ਰਾਪਤ ਵਧੀਆ ਹੈਗੀ, ਹਵਾ ਚੱਲਦੀ ਆ ਠੰਡੀ ਠੰਡੀ। ਤੇ ਸਾਹਮਣੇ ਉਹ ਦੇਖੋ, ਤੁਹਾਨੂੰ ਸਾਹਮਣੇ ਚੋਟੀ ਦਿਖ ਰਹੀ ਹੋਊਗੀ, ਉਹਦੇ 'ਤੇ ਬਰਫ਼ ਪਈ ਹੋਈ ਹੈਗੀ। ਤੇ ਉਹ ਸਾਹਮਣੇ ਥੋੜ੍ਹਾ ਥੋੜ੍ਹਾ ਪੈ ਰਿਹਾ ਪਾਣੀ, ਉਹ ਆ ਗਈ, ਉਹ ਅਲਕਨੰਦਾ ਨਦੀ ਦਾ ਝਰਨਾ ਕਹਿੰਦੇ ਨੇ ਜਿਹਨੂੰ ਆਪਾਂ ਸਵਰਗ ਨੂੰ ਜਾਣਾ, ਜਿਹਨੂੰ ਆਪਾਂ ਸਵਰਗ ਜਾਣ ਵਾਲਾ ਰਸਤਾ ਜਿਹੜਾ ਝਰਨਾ ਨਹੀਂ ਪੈਂਦਾ, ਜਿਹਨੂੰ ਵਾਸੂਧਾਰਾ ਕਹਿੰਦੇ ਨੇ। ਬਾਕੀ ਤੁਹਾਨੂੰ ਨਾਲ ਇਹਦੇ ਬਲੌਗ ਰਾਹੀਂ ਬਣੇ ਐਂਡ ਤੱਕ, ਹੁਣ ਤੁਹਾਨੂੰ ਐਂਡ ਦਿਖਾਵਾਂਗੇ ਜਮਾਂ। ਵਧੀਆ ਕੰਮ ਮਾਹੌਲ ਇਹਦਾ, ਇਹੋ ਜਿਹੀ ਕੋਈ ਗੱਲ ਨਹੀਂ ਨਾ, ਸਾਫ ਸੁਥਰਾ ਮਾਹੌਲ ਆ। ਠੀਕ ਹੈ ਜੀ, ਆਇਆ ਕਰੋ ਜ਼ਰੂਰ ਜਿਹੜਾ ਵੀ ਆਉਣਾ ਚਾਹੁੰਦਾ ਇੱਧਰ। ਦੋਸਤੋ, ਅੱਧਾ ਟਰੈਕ ਅਸੀਂ ਨੇ ਪੂਰਾ ਕਰ ਲਿਆ। ਉਹ ਉੱਥੋਂ ਲਾ ਲਓ ਹਿਸਾਬ ਤੁਸੀਂ, ਅਸੀਂ ਘੱਟੋ ਘੱਟ 3 ਕਿਲੋਮੀਟਰ ਦੀ ਵਾਟ ਤੈਅ ਕਰੇ। ਤੇ ਲਾ ਲਓ ਹਿਸਾਬ, ਤੇ ਜਿਹੜਾ ਪਾਣੀ ਆ ਬਈ ਇਹ ਮੁੱਕ ਗਿਆ ਸੀ, ਪਾਣੀ ਤੋਂ ਬਿਨਾਂ ਟਰੈਕ ਨਹੀਂ ਕੀਤਾ ਜਾਂਦਾ। ਇਹਦੀ ਬੋਤਲ ਤਾਂ ਹੈਗੀ 100 ਰੁਪਏ ਦੀ, ਪਰ ਇੱਥੇ ਪਾਈਪ ਲੱਗਿਆ ਸੀ, ਪਾਈਪ ਤੋਂ ਸਾਰੇ ਪਾਣੀ ਭਰੀ ਜਾਂਦੇ ਨੇ। ਠੰਡਾ ਬਹੁਤ ਆ ਪਾਣੀ, ਸਾਫ ਵੀ ਪਾਣੀ ਆ ਤੇ ਪੂਰਾ ਘੈਂਟ ਪਾਣੀ ਆ, ਸਿਰਾ ਕੰਮ ਆ। ਦੇਖੋ ਜੀ, ਅੱਧਾ ਰਹਿ ਗਿਆ ਬਸ, ਪਹੁੰਚਣ ਵਾਲੇ ਹੈਗੇ। ਦੋਸਤੋ, ਇਹ ਟਰੈਕ ਸੱਚੀ ਸਵਰਗ ਆ, ਦੇਖਣ ਵਾਲੇ ਆ ਗਿਆ ਬਈ। ਟਰੈਕ ਪੂਰਾ ਘੈਂਟ ਹੈਗਾ, ਸਾਹ ਵੀ ਨਹੀਂ ਚੜ੍ਹਦਾ ਇੰਨਾ, ਹਵਾ ਵਧੀਆ ਚੱਲਦੀ ਆ। ਆਪਣੇ ਪੰਜਾਬੀ ਹਰ ਇੱਕ ਟਰੈਕ ਤੇ ਮਿਲਦੇ ਨੇ ਜਿਹੜੇ ਕਿ ਆਪਣੇ ਪੰਜਾਬੀ ਨੇ, ਇਹ ਡਰਦੇ ਨਹੀਂ, ਪਤਾ ਨਹੀਂ ਕੀ ਗੱਲ ਆ।
ਪੰਜਾਬੀ ਨਾ ਹਰੇਕ ਕੰਮ 'ਚ ਹਿੱਸਾ ਲੈਂਦੇ ਨੇ, ਚਾਹੇ ਉਹ ਆਪਣਾ ਧਰਮ ਹੋਵੇ ਜੀ, ਸਥਾਨ ਨਾ ਹੋਵੇ, ਪਰ ਆਪਣੇ ਪੰਜਾਬੀ ਹਰ ਇੱਕ ਸਥਾਨ ਤੇ ਪਹੁੰਚਦੇ ਨੇ। ਆਪਣੇ ਪੰਜਾਬੀ ਹੀ ਨੇ ਜਿਹੜੇ ਫਤਿਹ ਹਾਸਲ ਕਰਦੇ ਨੇ। ਟਰੈਕ ਦੇਖੋ ਸਾਹਮਣੇ, ਉਹ ਤੇ ਪਹੁੰਚਣ ਵਾਲੇ ਹੈਗੇ। 2-2.5 ਕਿਲੋਮੀਟਰ ਦਾ ਉੱਪਰ ਰਹਿ ਗਿਆ। 2-2.5 ਕਿਲੋਮੀਟਰ ਦਾ ਤਾਂ ਹੈਗਾ ਇਹ, ਲੱਗ ਜੂ 1.5 ਘੰਟੇ ਵਾਂਗੂ ਵਾਲੇ ਵੀ। ਟਰੈਕ ਕਰਦੇ ਫਿਰਦੇ ਨੇ ਫੌਜੀ ਭਰਾ ਵੀ, ਤੇ ਪਹੁੰਚਣ ਵਾਲੀਆਂ ਬਸ, ਥੋੜ੍ਹਾ ਹੀ ਰਹਿ ਗਿਆ ਸਫ਼ਰ। ਪਰ ਆਕਸੀਜਨ ਲੈਵਲ ਤਾਂ ਘਟੀ ਜਾਂਦਾ ਹੈਗਾ, ਹਵਾ ਵਧੀਆ ਚੱਲੀ ਜਾਂਦੀ ਆ, ਵਧੀਆ ਹੈਗਾ ਮਾਹੌਲ। ਸਾਹਮਣੇ ਦਾ ਮਾਹੌਲ ਤਾਂ ਠੀਕ ਆ, ਗੁਰਦੁਆਰਾ ਸਾਹਿਬ। ਬੱਦਲ ਦੇਖੋ ਬਈ, ਠੀਕ ਹੈ। ਆਹ ਥੋੜ੍ਹੇ ਪਹਾੜ ਪੱਥਰ ਸਿੱਧੀ ਨੇ, ਆਹ ਦੇਖੋ, ਇਹ ਥੋੜ੍ਹਾ ਤੰਗ ਕਰ ਰਹੇ ਨੇ ਸਫ਼ਰ 'ਚ, ਇਹ ਜ਼ਿਆਦਾ ਤੰਗ ਕਰ ਰਹੇ ਨੇ, ਥੋੜ੍ਹਾ ਨਹੀਂ, ਇਹ ਤੇ ਤੁਰਿਆ ਨਹੀਂ ਜਾ ਰਿਹਾ। ਹਾਂਜੀ ਦੋਸਤੋ,
ਹਾਂਜੀ ਦੋਸਤੋ, ਉਹ ਸਾਹਮਣੇ ਆ ਗਈ ਵਾਸੂਧਾਰਾ। ਇਹ ਥੋੜ੍ਹਾ ਜਿਹਾ ਬਸ ਥੋੜ੍ਹਾ ਹੀ ਸਫ਼ਰ ਰਹਿ ਗਿਆ, ਪਹੁੰਚਣ ਵਾਲੇ ਹੈਗੇ ਵਾਸੂਧਾਰਾ। ਮਾਹੌਲ ਵਧੀਆ ਗਾ ਤੇ ਹਵਾ ਵਧੀਆ ਚੱਲੀ ਜਾਂਦੀ ਹੈਗੀ, ਤਾਂ ਕਰਕੇ ਆਵਾਜ਼ ਦਾ ਥੋੜ੍ਹਾ ਪ੍ਰੈਸ਼ਰ ਘੱਟ ਗਿਆ ਸੀ, ਤਾਂ ਕਰਕੇ ਇੱਦਾਂ ਰਿਕਾਰਡ ਕਰਨਾ ਪੈ ਗਿਆ।
1:30 ਵੱਜਣ ਵਾਲਾ ਹੋ ਗਿਆ, ਐਂ ਲਾ ਲਓ ਖੜ੍ਹਵੀਂ ਚੜ੍ਹਾਈ ਆਈ ਆ ਹੁਣ। ਬਸ ਪਹੁੰਚ ਗਏ ਹੁਣ ਤਾਂ, ਹੁਣ ਤਾਂ ਸਵਾਦ ਆਊਗਾ। ਦੇਖਦੇ ਪਹੁੰਚ ਕੇ ਕੀ ਬਣਦਾ। 100 ਮੀਟਰ ਰਹਿ ਗਿਆ ਬਸ ਇੱਥੋਂ, ਪਹੁੰਚ ਗਏ। ਕੀਤੇ ਨੇ ਕਿੰਨੇ ਕੁ ਪੁੰਨ। ਪਰ ਜੇ ਇੱਥੇ ਜਾ ਕੇ ਪਹੁੰਚ ਗਏ, ਕਹਿੰਦੇ ਬਰਫ਼ ਆ ਗਈ, ਬਰਫ਼ ਉੱਤੇ ਨਹੀਂ ਕਹਿੰਦੇ ਚੜ੍ਹਿਆ ਜਾਂਦਾ, ਸੱਟ ਫੇਟ ਵੱਜਣ ਦਾ ਡਰ ਹੈ। ਦੇਖਦੇ ਅੱਗੇ। ਪਰ ਆਕਸੀਜਨ ਲੈਵਲ ਥੋੜ੍ਹਾ ਗਾ, ਪਰ ਖਾ ਪੀ ਕੇ ਤੁਰੋ ਤੇ ਪਾਣੀ ਦਾ ਨਾਲ ਜ਼ਰੂਰ ਰੱਖੋ ਆਪਦਾ। ਪੰਜਾਬੀ ਹਰ ਥਾਂ ਤੇ ਹੁੰਦੇ ਨੇ, ਇੱਕ ਗੱਲ ਤਾਂ ਮੈਂ ਦੇਖ ਲਈ, ਪਤਾ ਨਹੀਂ ਕੀ ਚਾਹੁੰਦੇ ਨੇ ਪੰਜਾਬੀ, ਹਰੇਕ ਔਖੇ ਟਰੈਕ ਤੇ ਹੋਣਗੇ। ਆਹ ਟਰੈਕ ਔਖਾ ਹੀ ਆ ਬਈ, ਉੱਥੋਂ ਅਸੀਂ ਕਹਿ ਰਹੇ ਤੇ ਵੀ ਘੈਂਟ ਆ, ਆਸਾਨ ਆ, ਪਰ ਗਾਹਾਂ ਤਾਂ ਬਈ ਖੜ੍ਹਵੀਂ ਚੜ੍ਹਾਈ ਆਉਂਦੀ ਆ। ਸੱਚ ਦੱਸਾਂ, ਮੈਂ ਪਹੁੰਚ ਗਏ ਦੇਵ ਪ੍ਰਯਾਗ। ਦੇਵ ਪ੍ਰਯਾਗ ਪਹੁੰਚ ਗਏ। ਹਵਾ ਬਹੁਤ ਚੱਲ ਰਹੀ ਹੈਗੀ, ਮਤਲਬ ਆਹੀ ਆ ਇੱਥੇ। ਕਈ ਬੰਦੇ ਸੋਚਦੇ ਨੇ ਪਤਾ ਨਹੀਂ ਉੱਥੇ ਕੀ ਹੋਊਗਾ, ਕੁਛ ਨਹੀਂ, ਬਸ ਸਿਰਫ ਲੋਕੇਸ਼ਨਾਂ ਵਧੀਆ ਵਧੀਆ ਨੇ। ਜਿਹੜੇ ਬੰਦਾ ਫੋਟੋ ਸ਼ੂਟ ਕਰਨਾ ਚਾਹੁੰਦਾ ਉਹ ਇੱਥੇ ਪਹੁੰਚ ਸਕਦਾ। ਤੁਹਾਨੂੰ ਮੈਂ ਅੱਗੇ ਤੋਂ ਦਿਖਾਉਣਾ। ਬਸ ਇਸ ਤੋਂ ਬਾਅਦ ਅਸੀਂ ਵੀ ਥੱਲੇ ਨੂੰ ਜਾਵਾਂਗੇ। ਪੂਰਾ ਸਿਰਾ ਵਿਊ ਹੈਗਾ, ਐਨ ਘੈਂਟ ਗੱਲਬਾਤ ਆ ਗਈ। ਇੱਥੋਂ ਦੀ ਲੋਕੇਸ਼ਨ ਚੈੱਕ ਕਰੋ ਤੇ ਲੋਕੇਸ਼ਨ ਸਵਰਗੀ ਹੈ ਸੱਚੀ। ਪਾਂਡਵ ਜਿਹੜੇ ਸਵਰਗ ਨੂੰ ਗਏ ਤੇ ਇਹ ਰਸਤੇ ਗਏ ਤੇ ਸੱਚੀ ਉਹ ਸਵਰਗ ਹੈਗਾ, ਘੈਂਟ ਹੈਗਾ। ਜਿਹੜਾ ਬੰਦਾ ਇੱਧਰ ਆਉਣਾ ਚਾਹੁੰਦਾ ਗਾ, ਇਹਨੂੰ ਇੰਜੋਏ ਕਰਨ ਵਾਸਤੇ ਆਓ, ਨਾ ਕਿ ਐਂ ਸੋਚੋ ਜਿਹੜਾ ਕਿ ਪੁੰਨ ਅਤੇ ਪਾਪ ਦਾ ਪਤਾ ਤਲਾਬ ਕਰਦੇ ਜਿਹਨੂੰ ਕਹਿੰਦੇ ਤੋਲ ਮਤਾਬ। ਇੱਧਰ ਆ ਸਾਰਾ ਕੁਝ, ਠੀਕ ਆ ਬਾਈ। ਦੇਖੋ, ਇਹ ਇੰਨਾ ਉੱਚਾ ਪੈਂਦਾ, ਬਸ ਲਾਸਟ ਹੈਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਆ ਬਾਈ ਜੀ। ਤੁਹਾਨੂੰ ਥੋੜ੍ਹਾ, ਹਾਂਜੀ ਦੋਸਤੋ, ਇਹ ਆ ਵਾਸੂਧਾਰਾ,
ਵੀਡੀਓ 'ਚ ਥੋੜ੍ਹਾ ਚੈੱਕ ਕਰੋ, ਉੱਪਰੋਂ ਦੇਖੋ ਬਈ, ਇਹ ਤੇ ਪਤਾ ਲੱਗਦਾ ਹੈਗਾ ਪੁੰਨਾਂ ਤੇ ਪਾਪ ਕੀਤੇ ਦਾ ਵਾਸੂਧਾਰਾ ਦਾ। ਇੱਥੇ ਹੈ ਕੁਛ ਨਹੀਂ, ਬਸ ਇਹ ਵਾਸੂਧਾਰਾ ਹੈਗੀ ਜਿਹੜੀ ਕਿ ਸਵਰਗ ਤੇ ਪਾਪ ਅਤੇ ਪੁੰਨ ਦਾ ਮਿਲਾਪ ਪਤਾ ਕਰਦੀ ਹੈ ਵੀ ਜਿਹਦੇ ਪੁੰਨ ਕੀਤੇ ਨੇ ਉਹਦੇ ਉੱਤੇ ਧਾਰਾ ਪੈ ਜਾਂਦੀ ਹੈ, ਜਿਹਦੇ ਪਾਪ ਕੀਤੇ ਹੁੰਦੇ ਨੇ, ਜਿਸ ਤੇ ਪਾਪ ਕੀਤੇ ਹੁੰਦੇ ਨੇ ਉਸ ਤੇ ਨਹੀਂ ਪੈਂਦੀ। ਹਾਂਜੀ ਦੋਸਤੋ, ਇਹ ਵਾਸੂਧਾਰਾ ਦਾ ਲਾਸਟ ਵਿਊ ਹੈਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਤੇ ਪੇਜ ਨੂੰ ਕਰ ਲਿਓ ਫੋਲੋ। ਬਸ ਜੀ, ਆਪਾਂ ਦੁਬਾਰਾ ਬਲੌਗ ਦੀ ਸਮਾਪਤੀ ਕਰਨ ਜਾਣੇ ਆ। ਦੇਖੀ ਚੱਲੋ ਵੀਡੀਓ। ਅੰਦਰ ਮਗਰ ਬਰਫ਼ ਆ ਗਈ ਤੇ ਇਕੱਠ ਬਹੁਤ ਹੈਗਾ ਤੇ ਠੰਡ ਵੀ ਬਹੁਤ ਹੈਗੀ। ਠੰਡ ਤਾਂ ਕਰਕੇ ਹੈਗੀ ਤੇ ਬਰਫ਼ ਕਰਕੇ ਹੈਗੀ, ਹਵਾ ਫੁੱਲ ਚੱਲ ਰਹੀ ਹੈਗੀ, ਤਾਂ ਕਰਕੇ ਮੈਨੂੰ ਆਵਾਜ਼ ਬਾਅਦ 'ਚ ਰਿਕਾਰਡਿੰਗ ਕਰਨੀ ਪੈ ਰਹੀ ਹੈਗੀ। ਹਵਾ ਇੰਨੀ ਜ਼ਿਆਦਾ ਤੇਜ਼ ਤੀ ਵੀ ਕਿ ਆਵਾਜ਼ ਨਹੀਂ ਜੁੜ ਰਹੀ ਤੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਜੀ, ਜੇ ਕੁਝ ਗਲਤ ਬੋਲਿਆ ਤਾਂ ਮਾਫ ਕਰ ਦਿਓ। ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਹਿੰਦ।